ਹਾਂਜੀ ਬਾਈ, ਕੀ ਹਾਲ ਚਾਲ ਹੈ ਸਾਰਿਆਂ ਦਾ? ਆ ਜਿਹੜਾ ਬਾਈ ਬੱਚਾ ਦੇਖ ਰਹੇ ਹੋ ਤੁਸੀਂ ਭੱਜਿਆ ਫਿਰਦਾ, ਇਹ ਆਪਾਂ ਨੇ ਛੋਟਾ ਜਿਹਾ ਲਿਆਂਦਾ ਸੀ ਤੇ ਵਧੀਆ ਤਿਆਰ ਹੋ ਰਿਹਾ ਸੀ, ਬਹੁਤ ਚੰਗੀ ਬੱਕਰੀ ਦਾ ਸੀ। ਇਹ ਬਾਗ ਵਾਲੀ ਬਲੱਡ ਲਾਈਨ ਦਾ ਸੀ ਬਾਈ। ਤੇ ਪਤਾ ਨਹੀਂ ਕੀ ਹੋਇਆ ਬਾਈ ਇਹਨੂੰ, ਤਿੰਨ ਚਾਰ ਦਿਨ ਦਰਦ ਹੋਈ ਗਿਆ ਇਹਦੇ, ਬਥੇਰਾ ਦਾ ਟਰੀਟਮੈਂਟ ਕਰਿਆ, ਆਖਰਕਾਰ ਮਰ ਕੇ ਪੈਂਡਾ ਛੁੱਟਿਆ ਦਾ ਵਿਚਾਰੇ ਦਾ। ਤੇਈ ਹਜ਼ਾਰ ਦਾ ਲਿਆ ਸੀ ਬਾਈ ਆਪਾਂ ਨੇ ਇਹ। ਸਾਰਾ ਤੇਈ ਹਜ਼ਾਰ ਖੂਹ ਖਾਤੇ ਗਿਆ। ਜਿਹੜੇ ਉੱਪਰ ਲੱਗੇ ਤੇ ਇਲਾਜ ਤੇ ਉਹ ਵੱਖ ਰਹਿ ਗਈ। ਹੱਥੋਂ ਵੱਧ ਤਿਆਰ ਹੋਇਆ ਸੀ ਬਾਈ ਇਹ, ਬਹੁਤ ਸੋਹਣਾ ਪ੍ਰਿੰਟ ਕੱਢਿਆ ਸੀ, ਨੱਕ ਨਕੌੜਾ ਸਿੰਗੀ ਦਾ ਬਹੁਤ ਚੰਗਾ ਸੀ ਬਾਈ। ਪੰਜ ਛੇ ਮਹੀਨਿਆਂ ਦੇ ਵਿੱਚ ਜਮਾਂ ਤਿਆਰ ਹੋ ਜਾਂਦਾ।